ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 913 ਤੋਂ ਲੈ ਕੇ 915 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ। ਕਾਹੂ ਬਿਹਾਵੈ ਰੰਗ ਰਸ ਰੂਪ, ਕਾਹੂ ਬਿਹਾਵੈ ਮਾਏ ਬਾਪ ਪੂਤ, ਕਾਹੂ ਬਿਹਾਵੈ ਰਾਜ ਮਿਲਖ ਵਾਪਾਰਾ, ਸੰਤ ਬਿਹਾਵੈ ਹਰ ਨਾਮ ਆਧਾਰਾ। ਰਚਨਾ ਸਾਚ ਬਣੀ, ਸਭ ਕਾ ਏਕ ਧਨੀ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿਸੇ ਜੀਵ ਦਾ ਜੀਵਨ ਸੰਸਾਰ ਦੇ ਰਸਾਂ ਕਸਾਂ ਵਿੱਚ, ਸੰਸਾਰਕ ਪਦਾਰਥਾਂ ਵਿੱਚ, ਪਦਾਰਥ ਭੋਗਣ 'ਚ, ਰੂਪ ਭੋਗਣ ਵਿੱਚ ਲੰਘ ਰਿਹਾ ਹੈ। ਕਿਸੇ ਦਾ ਜੀਵਨ ਆਪਣੇ ਮਾਂ ਬਾਪ, ਪੁੱਤਰ, ਪਰਿਵਾਰ ਦੇ ਮੋਹ ਵਿੱਚ ਲੰਘ ਰਿਹਾ ਹੈ। ਕਿਸੇ ਦਾ ਜੀਵਨ ਰਾਜ ਭੋਗਣ ਵਿੱਚ, ਜ਼ਮੀਨਾਂ ਦੀਆਂ ਮਾਲਕੀਆਂ ਭੋਗਣ ਦੇ ਵਿੱਚ, ਵਪਾਰ ਕਰਨ 'ਚ ਲੰਘ ਰਿਹਾ ਹੈ। ਪਰ ਕਹਿੰਦੇ ਜਿਹੜੇ ਸੰਤ ਜਨ ਨੇ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ, ਉਹਨਾਂ ਦੀ ਜ਼ਿੰਦਗੀ ਦਾ ਆਸਰਾ ਪਰਮੇਸ਼ਰ ਦਾ ਨਾਮ ਹੀ ਹੈ। ਕਹਿੰਦੇ ਉਹ ਸੱਚੇ ਪਰਮੇਸ਼ਰ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਆ, ਸਾਰਿਆਂ ਦਾ ਉਹੀ ਮਾਲਕ ਹੈ। ਕਾਹੂ ਬਿਹਾਵੈ ਵੇਦ ਅਰ ਬਾਦ, ਕਾਹੂ ਬਿਹਾਵੈ ਰਸਨਾ ਸਾਦ, ਕਾਹੂ ਬਿਹਾਵੈ ਲਪਟ ਸੰਗ ਨਾਰੀ, ਸੰਤ ਰਚੇ ਕੇਵਲ ਨਾਮ ਮੁਰਾਰੀ। ਕਿਸੇ ਜੀਵ ਦਾ ਜੀਵਨ ਕਹਿੰਦੇ ਧਾਰਮਿਕ ਪੁਸਤਕਾਂ ਪੜ੍ਹਨ ਦੇ ਵਿੱਚ, ਫਿਰ ਧਾਰਮਿਕ ਚਰਚਾ ਕਰਨ ਵਿੱਚ ਲੰਘ ਰਿਹਾ ਹੈ। ਕਿਸੇ ਦਾ ਕਹਿੰਦੇ ਆਪਣੇ ਜੀਭ ਦੇ ਸਵਾਦ ਭੋਜਨ ਖਾਣ ਦੇ ਨਾਲ ਉਹਦੇ ਵਿੱਚ ਲੰਘ ਰਿਹਾ ਹੈ। ਕਿਸੇ ਦਾ ਕਹਿੰਦੇ ਕਾਮ ਵਾਸ਼ਨਾ ਦੇ ਵਿੱਚ, ਇਸਤਰੀ ਦੇ ਪਿਆਰ ਵਿੱਚ ਲੰਘ ਰਿਹਾ ਹੈ। ਪਰ ਕਹਿੰਦੇ ਜਿਹੜੇ ਸੰਤ ਜਨ ਨੇ, ਉਹ ਪਰਮੇਸ਼ਰ ਦੇ ਨਾਮ ਵਿੱਚ ਮਸਤ ਰਹਿੰਦੇ ਨੇ। ਕਾਹੂ ਬਿਹਾਵੈ ਖੇਲਤ ਜੂਆ, ਕਾਹੂ ਬਿਹਾਵੈ ਅਮਲੀ ਹੁਆ, ਕਾਹੂ ਬਿਹਾਵੈ ਪਰ ਦਰਬ ਚੁਰਾਏ, ਹਰ ਜਨ ਬਿਹਾਵੈ ਨਾਮ ਧਿਆਏ। ਕਿਸੇ ਦਾ ਜੀਵਨ ਕਹਿੰਦੇ ਜੂਆ ਵਗੈਰਾ ਖੇਡਣ, ਮਾੜੀਆਂ ਆਦਤਾਂ ਦੇ ਵਿੱਚ ਲੰਘ ਰਿਹਾ ਹੈ। ਕੋਈ ਅਮਲੀ ਬਣ ਜਾਂਦੇ ਨੇ, ਕੋਈ ਕਹਿੰਦੇ ਦੂਜਿਆਂ ਦਾ ਧਨ ਚੁਰਾਉਣ 'ਚ ਲੱਗੇ ਹੋਏ ਨੇ। ਪਰ ਜਿਹੜੇ ਪਰਮੇਸ਼ਰ ਦੇ ਸੇਵਕ ਨੇ, ਉਹਨਾਂ ਦੀ ਜ਼ਿੰਦਗੀ ਨਾਮ ਧਿਆਉਂਦਿਆਂ ਬਤੀਤ ਹੁੰਦੀ ਹੈ।
ਕਾਹੂ ਬਿਹਾਵੈ ਜੋਗ ਤਪ ਪੂਜਾ, ਕਾਹੂ ਰੋਗ ਸੋਗ ਪਰਮੀਜਾ। ਕਾਹੂ ਪਵਨ ਧਾਰ ਜਾਤ ਬਿਹਾਏ, ਸੰਤ ਬਿਹਾਵੈ ਕੀਰਤਨ ਗਾਏ। ਕੋਈ ਜੀਵ ਨੇ ਕਹਿੰਦੇ ਅਲੱਗ ਤਰ੍ਹਾਂ ਦੇ ਯੋਗ, ਤਪ, ਪੂਜਾ ਵਗੈਰਾ ਕਰਦੇ ਨੇ। ਕਈ ਸਾਰਿਆਂ ਦਾ ਜੀਵਨ ਰੋਗਾਂ ਸੋਗਾਂ ਦੇ ਵਿੱਚ ਹੀ ਲੰਘ ਜਾਂਦਾ। ਕਈ ਜਿਸ ਤਰ੍ਹਾਂ ਆਹ ਪ੍ਰਾਣਾਯਾਮ ਵਿਧੀਆਂ ਵਗੈਰਾ ਇਹ ਕਰਨ 'ਚ ਜੀਵਨ ਬਿਤਾਉਂਦੇ ਨੇ। ਪਰ ਕਹਿੰਦੇ ਜੋ ਪਰਮੇਸ਼ਰ ਦੇ ਸੰਤ ਨੇ, ਉਹ ਪਰਮੇਸ਼ਰ ਦੀ ਕੀਰਤੀ ਗਾਉਂਦੇ ਨੇ ਜੀਵਨ 'ਚ। ਉਹਨਾਂ ਦਾ ਜੀਵਨ ਇਸ ਤਰ੍ਹਾਂ ਬਤੀਤ ਹੁੰਦਾ। ਕਾਹੂ ਬਿਹਾਵੈ ਦਿਨ ਰੈਨ ਚਾਲਤ, ਕਾਹੂ ਬਿਹਾਵੈ ਸੋ ਪਿੜ ਮਾਲਤ। ਕਾਹੂ ਬਿਹਾਵੈ ਬਾਲ ਪੜਾਵਤ, ਸੰਤ ਬਿਹਾਵੈ ਹਰ ਜਸ ਗਾਵਤ। ਕਿਸੇ ਦੀ ਜ਼ਿੰਦਗੀ ਕਹਿੰਦੇ ਮਾਇਆ ਦੀ ਖਾਤਰ ਇੱਧਰ ਉੱਧਰ ਭਟਕਣ ਦੇ ਵਿੱਚ ਲੰਘਦੀ ਆ। ਕੋਈ ਕਹਿੰਦੇ ਮੱਲਾਂ ਮਾਰਨ ਦੇ ਵਿੱਚ, ਸੂਰਮੇ ਬਣਨ ਦੇ ਵਿੱਚ ਕਿ ਅਸੀਂ ਵੱਡੇ ਹਾਂ, ਜਿਹਦੇ ਕਹਿੰਦੇ ਪਿੜ ਮੱਲਣ ਦੇ ਵਿੱਚ ਲੰਘਦੀ ਆ। ਕੋਈ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਹੀ ਜ਼ਿੰਦਗੀ ਲੰਘ ਜਾਂਦੀ ਆ। ਪਰ ਜਿਹੜੇ ਸੰਤ ਜਨ ਨੇ, ਉਹ ਪਰਮੇਸ਼ਰ ਦਾ ਜਸ ਗਾਉਂਦੇ ਨੇ ਆਪਣੇ ਜੀਵਨ ਦੌਰਾਨ। ਉਹਨਾਂ ਦੀ ਜ਼ਿੰਦਗੀ ਐਵੇਂ ਬਤੀਤ ਹੁੰਦੀ ਆ। ਕਾਹੂ ਬਿਹਾਵੈ ਨਟ ਨਾਟਕ ਨਿਰਤੇ, ਕਾਹੂ ਬਿਹਾਵੈ ਨਟ ਨਾਟਕ ਨਿਰਤੇ, ਕਾਹੂ ਬਿਹਾਵੈ ਜੀਆਹੇ ਹਿਰਤੇ। ਕਾਹੂ ਬਿਹਾਵੈ ਰਾਜ ਮਹਿ ਡਰਤੇ, ਸੰਤ ਬਿਹਾਵੈ ਹਰ ਜਸ ਕਰਤੇ। ਕਈ ਲੋਕਾਂ ਦਾ ਜੀਵਨ ਕਹਿੰਦੇ ਨਾਟਕਾਂ ਚੇਟਕਾਂ ਵਿੱਚ ਕਰਨ ਵਿੱਚ ਲੰਘ ਜਾਂਦਾ। ਕੋਈ ਕਹਿੰਦੇ ਦੂਸਰਿਆਂ ਦੇ ਘਰਾਂ 'ਚ ਡਾਕੇ ਮਾਰਦੇ ਨੇ, ਉਹਨਾਂ ਦਾ ਜੀਵਨ ਐਵੇਂ ਲੰਘ ਜਾਂਦਾ। ਕਈਆਂ ਦਾ ਵਿੱਚ ਕਹਿੰਦੇ ਰਾਜ ਦੇ ਵਿੱਚ ਡਰ ਡਰ ਕੇ ਕਰਦੇ ਰਾਜ ਨੇ, ਪਰ ਡਰਦੇ ਨੇ ਦਿਲੋਂ, ਇਸ ਤਰ੍ਹਾਂ ਜੀਵਨ ਉਹਨਾਂ ਦਾ ਬਤੀਤ ਹੁੰਦਾ। ਪਰ ਜਿਹੜੇ ਸੰਤ ਜਨ ਨੇ, ਉਹਨਾਂ ਦਾ ਜੀਵਨ ਹਰੀ ਦਾ ਜਸ ਗਾਉਂਦਿਆਂ ਬਤੀਤ ਹੁੰਦਾ। ਕਾਹੂ ਬਿਹਾਵੈ ਮਤਾ ਮਸੂਰਤ, ਕਾਹੂ ਬਿਹਾਵੈ ਸੇਵਾ ਜ਼ਰੂਰਤ। ਕਾਹੂ ਬਿਹਾਵੈ ਸੋਧਤ ਜੀਵਤ, ਸੰਤ ਬਿਹਾਵੈ ਹਰ ਰਸ ਪੀਵਤ। ਕਈ ਜੀਵ ਕਹਿੰਦੇ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਗਿਣਤੀਆਂ ਮਿਣਤੀਆਂ 'ਚ ਉਹਨਾਂ ਦਾ ਜੀਵਨ ਬਤੀਤ ਹੁੰਦਾ। ਕਈਆਂ ਦਾ ਕਹਿੰਦੇ ਆਪਣੀ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਜਾਂ ਥੋੜ੍ਹਾ ਦੂਜਿਆਂ ਦੀ ਸੇਵਾ ਕਰਨ ਲਈ ਵੀ ਜੀਵਨ ਬਿਤਾਉਂਦੇ ਨੇ। ਕਈ ਜੀਵਨ ਨੂੰ ਸੋਧਤ ਦੇ ਵਿੱਚ ਹੀ ਜੀਵਨ ਸਾਰਾ ਬਤੀਤ ਹੁੰਦਾ, ਸੋਧ ਕਰਦਿਆਂ ਕਰਦਿਆਂ। ਪਰ ਜਿਹੜੇ ਸੰਤ ਜਨ ਨੇ ਕਹਿੰਦੇ ਉਹ ਹਰੀ ਦੇ ਨਾਮ ਦਾ ਰਸ ਪੀਂਦੇ ਨੇ, ਇਸ ਤਰ੍ਹਾਂ ਉਹਨਾਂ ਦਾ ਜੀਵਨ ਬਤੀਤ ਹੁੰਦਾ।
ਜਿਤ ਕੋ ਲਾਇਆ ਤਿਤ ਹੀ ਲਗਾਨਾ, ਨਾ ਕੋ ਮੂੜ ਨਹੀਂ ਕੋ ਸਿਆਣਾ। ਕਰ ਕਿਰਪਾ ਜਿਸ ਦੇਵੈ ਨਾਉ, ਨਾਨਕ ਤਾ ਕੈ ਬਲ ਬਲ ਜਾਉ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜਿਸ ਪਾਸੇ ਵੀ ਕਿਸੇ ਜੀਵ ਨੂੰ ਪਰਮੇਸ਼ਰ ਨੇ ਲਾਇਆ, ਜੀਵ ਉਸੇ ਪਾਸੇ ਲੱਗਿਆ। ਅਸੀਂ ਕਿਸੇ ਨੂੰ ਮੂਰਖ ਤੇ ਕਿਸੇ ਨੂੰ ਸਿਆਣਾ ਨਹੀਂ ਕਹਿ ਸਕਦੇ। ਹਰ ਕੋਈ ਆਪਣੇ ਪੂਰਬਲੇ ਕਰਮਾਂ ਦੇ ਅਨੁਸਾਰ ਪਰਮੇਸ਼ਰ ਵੱਲੋਂ ਲਾਇਆ ਗਿਆ ਕਿਰਤ ਵਿੱਚ। ਕਹਿੰਦੇ ਆਪਣੀ ਮਿਹਰ ਕਰਕੇ ਜਿਸ ਜੀਵ ਨੂੰ ਪਰਮੇਸ਼ਰ ਆਪਣੇ ਨਾਮ ਦੀ ਦਾਤ ਦਿੰਦੇ ਨੇ, ਨਾਨਕ ਜੀ ਕਹਿੰਦੇ ਮੈਂ ਉਸ ਜਨ ਤੋਂ ਬਲਿਹਾਰੇ ਜਾਵਾਂ ਜਿਹਦੇ ਤੇ ਪਰਮੇਸ਼ਰ ਪ੍ਰਸੰਨ ਹੋ ਗਿਆ, ਆਪਦੇ ਨਾਮ ਦੀ ਦਾਤ ਬਖਸ਼ ਦਿੱਤੀ, ਉਹ ਤੋਂ ਬਲਿਹਾਰੇ ਜਾਵਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ। ਦਾਵਾ ਅਗਨ ਰਹੇ ਹਰ ਬੂਟ, ਮਾਤ ਗਰਭ ਸੰਕਟ ਤੇ ਛੂਟ। ਜਾ ਕਾ ਨਾਮ ਸਿਮਰਤ ਭਉ ਜਾਏ, ਤੈਸੇ ਸੰਤ ਜਨਾ ਰਾਖੈ ਹਰ ਰਾਏ। ਐਸੇ ਰਾਖਨ ਹਾਰ ਦਿਆਲ, ਜਤ ਕਤ ਦੇਖੋ ਤੁਮ ਪ੍ਰਤਪਾਲ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਜੰਗਲ ਵਿੱਚ ਅੱਗ ਲੱਗੀ ਹੋਵੇ ਤਾਂ ਹਰੇ ਬੂਟੇ 'ਚ ਟਿਕ ਜਾਂਦੀ ਆ, ਉਹਨੂੰ ਨਹੀਂ ਸਾੜਦੀ, ਬਾਕੀ ਸਭ ਕੁਝ ਸੜ ਕੇ ਸਵਾਹ ਹੋ ਜਾਂਦਾ। ਜਿਸ ਤਰ੍ਹਾਂ ਮਾਤਾ ਦੇ ਗਰਭ ਵਿੱਚ ਬੱਚੇ ਦੀ ਰੱਖਿਆ ਕਰਦਾ ਪਰਮੇਸ਼ਰ, ਇਸ ਤਰ੍ਹਾਂ ਪਰਮੇਸ਼ਰ ਦਾ ਨਾਮ ਸਿਮਰਿਆਂ ਜੀਵ ਦਾ ਡਰ ਖਤਮ ਹੋ ਜਾਂਦਾ। ਆਪਣੇ ਸੰਤ ਜਨਾਂ ਨੂੰ ਪਰਮੇਸ਼ਰ ਆਪਣੇ ਗਲ ਨਾਲ ਲਾ ਕੇ ਰੱਖਦੇ ਨੇ। ਇਸ ਤਰ੍ਹਾਂ ਦੇ ਕਹਿੰਦੇ ਦਿਆਲੂ ਪਰਮੇਸ਼ਰ ਨੇ ਸਾਡੀ ਰੱਖਿਆ ਕਰਨ ਵਾਲੇ, ਜੋ ਉਹਦੇ ਦਾਸ ਬਣ ਜਾਂਦੇ ਨੇ, ਜੋ ਉਹਦੇ ਸੇਵਕ ਬਣ ਜਾਂਦੇ ਨੇ। ਜਿੱਥੇ ਵੀ ਦੇਖੀਏ ਕਹਿੰਦੇ ਪਰਮੇਸ਼ਰ ਆਪਣੇ ਬੱਚਿਆਂ ਦੀ ਪ੍ਰਤਪਾਲਣਾ ਕਰ ਰਿਹਾ, ਆਪਣੇ ਜੀਆਂ ਦੀ ਪ੍ਰਤਪਾਲਣਾ ਕਰ ਰਿਹਾ। ਜਲ ਪੀਵਤ ਜਿਉ ਤਿਖਾ ਮਿਟੰਤ, ਧਨ ਬਿਗਸੇ ਗ੍ਰਹਿ ਆਵਤ ਕੰਤ। ਲੋਭੀ ਕਾ ਤਨ ਪ੍ਰਾਣ ਆਧਾਰ, ਤਿਉ ਹਰ ਜਨ ਹਰ ਹਰ ਨਾਮ ਪਿਆਰ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਪਿਆਸੇ ਦੀ ਪਿਆਸ ਮਿਟ ਜਾਂਦੀ ਆ ਤਾਂ ਉਹ ਖੁਸ਼ ਹੁੰਦਾ, ਜਦੋਂ ਇਸਤਰੀ ਦਾ ਪਤੀ ਘਰ ਆਉਂਦਾ ਤਾਂ ਉਹ ਖੁਸ਼ ਹੁੰਦੀ ਆ। ਇਸ ਤਰ੍ਹਾਂ ਜਿਹੜਾ ਲੋਭੀ ਆ ਉਹਨੂੰ ਕਹਿੰਦੇ ਪ੍ਰਾਣਾਂ ਨਾਲੋਂ ਵੀ ਪਿਆਰਾ ਧਨ ਹੁੰਦਾ। ਜਿਸ ਤਰ੍ਹਾਂ ਧਨ ਉਹਦੇ ਪ੍ਰਾਣਾਂ ਦਾ ਆਸਰਾ ਹੋਵੇ, ਲੋਭੀ ਨੂੰ ਇੰਨਾ ਪਿਆਰ ਹੁੰਦਾ ਧਨ ਨਾਲ। ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਹਰੀ ਦੇ ਸੇਵਕ ਨੇ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਨਾਲ ਪਿਆਰ ਆ, ਇੰਨਾ ਖਿੱਚਵਾਂ ਪਿਆਰ ਆ।
ਕਿਰਸਾਨੀ ਜਿਉ ਰਾਖੈ ਰਖਵਾਲਾ, ਮਾਤ ਪਿਤਾ ਦਿਆ ਜਿਉ ਬਾਲਾ। ਪ੍ਰੀਤਮ ਦੇਖ ਪ੍ਰੀਤਮ ਮਿਲ ਜਾਏ, ਤਿਉ ਹਰ ਜਨ ਰਾਖੈ ਕੰਠ ਲਾਏ। ਜਿਵੇਂ ਕਹਿੰਦੇ ਕਿਸਾਨ ਆਪਣੀ ਖੇਤੀ ਦੀ ਰਾਖੀ ਕਰਦਾ, ਮਾਤਾ ਪਿਤਾ ਆਪਣੇ ਬੱਚਿਆਂ ਦੇ ਨਾਲ ਪਿਆਰ ਕਰਦਾ, ਮਿੱਤਰ ਨੂੰ ਦੇਖ ਕੇ ਮਿੱਤਰ ਖੁਸ਼ ਹੋ ਜਾਂਦਾ। ਇਸ ਤਰ੍ਹਾਂ ਕਹਿੰਦੇ ਪਰਮੇਸ਼ਰ ਆਪਣੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ। ਜਿਉ ਅੰਧਲੇ ਪੇਖਤ ਹੋਏ ਆਨੰਦ, ਗੂੰਗਾ ਬਕਤ ਗਾਵੈ ਬਹੁ ਛੰਦ। ਪਿੰਗਲ ਪਰਬਤ ਪਰਤੇ ਪਾਰ, ਹਰ ਕੈ ਨਾਮ ਸਗਲ ਉਧਾਰ। ਜਿਸ ਤਰ੍ਹਾਂ ਕਹਿੰਦੇ ਇੱਕ ਅੰਧੇ ਜੀਵ ਨੂੰ ਜਿਹਨੂੰ ਦਿਸਦਾ ਨਾ ਹੋਏ ਤੇ ਦਿਸਣ ਲੱਗ ਜਾਏ ਤੇ ਉਹ ਕਿੰਨਾ ਖੁਸ਼ ਹੁੰਦਾ। ਜਿਹਤੋਂ ਬੋਲਿਆ ਨਾ ਜਾ ਸਕਦਾ ਹੋਵੇ, ਉਹਨੂੰ ਬੋਲਣ ਦੀ ਤਾਕਤ ਮਿਲ ਜਾਵੇ ਤਾਂ ਉਹ ਕਿਵੇਂ ਗੀਤ ਗਾ ਕੇ ਖੁਸ਼ ਹੁੰਦਾ। ਇੱਕ ਲੂਲਾ ਕਹਿੰਦੇ ਜੇ ਉਹਨੂੰ ਕੋਈ ਤੁਰਨ ਦੀ ਸ਼ਕਤੀ ਆ ਜਾਏ, ਪਰਬਤ ਹੀ ਪਾਰ ਕਰਦੇ ਖੁਸ਼ੀ ਨਾਲ। ਇਸ ਤਰ੍ਹਾਂ ਹੀ ਕਹਿੰਦੇ ਹਰੀ ਦੇ ਨਾਮ ਦੇ ਨਾਲ, ਪਰਮੇਸ਼ਰ ਦੇ ਨਾਮ ਨਾਲ ਸਾਰਿਆਂ ਦਾ ਹੀ ਉਧਾਰ ਹੁੰਦਾ, ਸਾਰੇ ਹੀ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰ ਜਾਂਦੇ ਨੇ। ਜਿਉ ਪਾਵਕ ਸੰਗ ਸੀਤ ਕੋ ਨਾਸ, ਐਸੇ ਪ੍ਰਾਸ਼ਤ ਸੰਤ ਸੰਗ ਬਿਨਾਸ। ਜਿਉ ਸਾਬਨ ਕਾਪਰ ਊਜਲ ਹੋਤ, ਨਾਮ ਜਪਤ ਸਭ ਭਰਮ ਭਉ ਖੋਤ। ਵਾਹਿਗੁਰੂ ਜੀ। ਕਹਿੰਦੇ ਜਿਵੇਂ ਅੱਗ ਦੇ ਨਾਲ ਠੰਡ ਪਾਲਾ ਖਤਮ ਹੋ ਜਾਂਦਾ, ਜਿੱਥੇ ਅੱਗ ਹੋਵੇ ਅੱਗ ਸੇਕਦੇ ਨਾ ਸਰਦੀਆਂ 'ਚ, ਠੰਡ ਖਤਮ ਹੋ ਜਾਂਦੀ ਆ। ਇਸ ਤਰ੍ਹਾਂ ਹੀ ਕਹਿੰਦੇ ਸੰਤ ਜਨਾਂ ਦੀ ਸੰਗਤ ਕਰਿਆਂ ਸਾਡੇ ਪਾਪ ਖਤਮ ਹੋ ਜਾਂਦੇ ਨੇ। ਜਿਵੇਂ ਸਾਬਣ ਕੱਪੜੇ ਦੀ ਮੈਲ ਖਤਮ ਕਰ ਦਿੰਦਾ, ਕੱਪੜਾ ਸਾਫ਼ ਹੋ ਜਾਂਦਾ, ਇਸ ਤਰ੍ਹਾਂ ਪਰਮੇਸ਼ਰ ਦਾ ਨਾਮ ਜਪਿਆਂ ਜੀਵ ਦੇ ਸਾਰੇ ਭਰਮ ਡਰ ਖਤਮ ਹੋ ਜਾਂਦੇ ਨੇ। ਜਿਉ ਚਕਵੀ ਸੂਰਜ ਕੀ ਆਸ, ਜਿਉ ਚਾਤ੍ਰਿਕ ਬੂੰਦ ਕੀ ਪਿਆਸ। ਜਿਉ ਕੁਰੰਕ ਨਾਦ ਕਰਨ ਸਮਾਨੇ, ਤਿਉ ਹਰ ਨਾਮ ਹਰ ਜਨ ਮਨੈ ਸੁਖਾਨੇ। ਵਾਹਿਗੁਰੂ ਜੀ। ਕਹਿੰਦੇ ਜਿਹੜੀ ਚੱਕਵੀ ਹੁੰਦੀ ਆ, ਉਹਨੂੰ ਸੂਰਜ ਦੇ ਚੜ੍ਹਨ ਦੀ ਆਸ ਰਹਿੰਦੀ ਆ ਕਿ ਚੱਕਵੇ ਨਾਲ ਮਿਲਾਪ ਹੋਏਗਾ। ਜਿਹੜਾ ਪਪੀਹਾ ਹੁੰਦਾ ਚਾਤ੍ਰਿਕ, ਉਹਨੂੰ ਵਰਖਾ ਦੀ ਬੂੰਦ ਦੀ ਪਿਆਸ ਰਹਿੰਦੀ ਆ, ਪ੍ਰੇਮ ਹੁੰਦਾ ਉਹਨੂੰ ਕਿ ਮੈਨੂੰ ਮਿਲੇ। ਜਿਵੇਂ ਜਿਹੜਾ ਕੰਡੇ ਹੇੜੇ ਦਾ ਨਾਦ ਹੁੰਦਾ, ਉਹਨੂੰ ਸੁਣ ਕੇ ਜਿਹੜੇ ਹਿਰਨ ਆ ਉਹਦੇ ਕੰਨ ਮਸਤ ਰਹਿੰਦੇ ਨੇ ਇਸ ਨਾਦ ਵਿੱਚ। ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਹਰੀ ਦੇ ਸੇਵਕ ਨੇ, ਪਰਮੇਸ਼ਰ ਦੇ ਸੇਵਕ ਨੇ, ਉਹਨਾਂ ਦੇ ਮਨ ਨੂੰ ਪਰਮੇਸ਼ਰ ਦੇ ਨਾਮ ਨਾਲ ਆਨੰਦ ਪਹੁੰਚਦਾ, ਸੁੱਖ ਮਿਲਦਾ।
ਤੁਮਰੀ ਕਿਰਪਾ ਤੇ ਲਾਗੀ ਪ੍ਰੀਤ, ਦਿਆਲ ਭਏ ਤਾਂ ਆਏ ਚੀਤ। ਦਇਆ ਧਾਰੀ ਤਿਨ ਧਾਰਨ ਹਾਰ, ਬੰਧਨ ਤੇ ਹੋਈ ਛੁਟਕਾਰ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਤੇ ਤੁਸੀਂ ਕਿਰਪਾ ਕੀਤੀ ਆ, ਉਸ ਜੀਵ ਨੂੰ ਤੇਰੇ ਨਾਲ ਪ੍ਰੀਤ ਲੱਗੀ ਆ। ਜਿਸ ਤੇ ਤੁਸੀਂ ਦਿਆਲ ਹੋਏ ਹੋ, ਉਹਦੇ ਚੇਤੇ ਵਿੱਚ ਤੁਸੀਂ ਵਸੇ ਹੋ। ਜਿਸ ਜੀਵ ਤੇ ਤੁਸੀਂ ਕਹਿੰਦੇ ਦਇਆ ਕਰਨ ਵਾਲੇ, ਦਇਆ ਧਾਰੀ ਆ, ਉਹੀ ਜੀਵ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋਇਆ। ਸਭ ਥਾਨ ਦੇਖੇ ਨੈਣ ਅਲੋਏ, ਤਿਸ ਬਿਨ ਦੂਜਾ ਅਵਰ ਨ ਕੋਏ। ਭਰਮ ਭੈ ਛੂਟੇ ਗੁਰ ਪ੍ਰਸਾਦ, ਨਾਨਕ ਪੇਖਿਓ ਸਭ ਬਿਸਮਾਦ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਗੁਰੂ ਦੀ ਕਿਰਪਾ ਹੁੰਦੀ ਆ, ਗੁਰੂ ਦੀ ਕਿਰਪਾ ਸਦਕਾ ਉਹਦੇ ਸਾਰੇ ਡਰ ਭਰਮ ਖਤਮ ਹੋ ਜਾਂਦੇ ਨੇ। ਉਸ ਨੂੰ ਪਰਮੇਸ਼ਰ ਤੋਂ ਬਿਨਾਂ ਕੋਈ ਨਜ਼ਰ ਨਹੀਂ ਆਉਂਦਾ। ਉਹ ਸਭ ਜਗ੍ਹਾ ਤੇ ਅੱਖਾਂ ਪਾੜ ਪਾੜ ਦੇਖਦਾ, ਉਹਨੂੰ ਸਭ ਜਗ੍ਹਾ ਤੇ ਉਹ ਪਰਮੇਸ਼ਰ ਹੀ ਨਜ਼ਰ ਆਉਂਦਾ। ਉਹ ਪਰਮੇਸ਼ਰ ਜੋ ਵਿਸਮਾਦ ਰੂਪ ਆ, ਜਿਹਨੂੰ ਦੇਖਿਆ, ਜਿਹਨੂੰ ਅਨੁਭਵ ਕਰਿਆ, ਜੀਵ ਵਿਸਮਾਦਮਈ ਹੋ ਜਾਂਦਾ, ਵਿਸਮਾਦ 'ਚ ਚਲੇ ਜਾਂਦਾ, ਆਨੰਦ ਵਿੱਚ ਹੋ ਜਾਂਦਾ। ਰਾਮਕਲੀ ਮਹੱਲਾ ਪੰਜਵਾਂ। ਜੀ ਜੰਤ ਸਭ ਪੇਖੀਐ, ਪ੍ਰਭ ਸਗਲ ਤੁਮਾਰੀ ਧਾਰਨਾ। ਇਹ ਮਨ ਹਰ ਕੈ ਨਾਮ ਉਧਾਰਨਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਸਾਰੇ ਜੀ ਜੰਤ ਪਰਮੇਸ਼ਰ ਜੀ ਤੁਹਾਡੇ ਬਣਾਏ ਹੋਏ ਨੇ, ਸਾਰਿਆਂ ਨੂੰ ਤੁਹਾਡਾ ਹੀ ਆਸਰਾ। ਕਹਿੰਦੇ ਹੇ ਮੇਰੇ ਮਨ, ਤੇਰਾ ਉਧਾਰ ਵੀ ਪਰਮੇਸ਼ਰ ਦੇ ਨਾਮ ਨਾਲ ਹੀ ਹੋਣਾ। ਮਨ ਦਾ ਉਧਾਰ ਕਿਸ ਤਰ੍ਹਾਂ? ਕਿ ਮਨ ਚੰਚਲਤਾਈ ਛੱਡ ਕੇ ਟਿਕ ਜਾਏ, ਇਹ ਮਨ ਦਾ ਉਧਾਰ ਆ। ਮਨ ਸੰਸਾਰ ਵੱਲੋਂ ਚੁੱਪ ਹੋ ਜਾਏ, ਨਿਰੰਕਾਰ ਦੇ ਨਾਲ ਬੋਲਣ ਲੱਗ ਜਾਏ। ਸੰਸਾਰ ਵੱਲੋਂ ਪ੍ਰੇਮ ਖਤਮ ਹੋ ਜਾਏ, ਨਿਰੰਕਾਰ ਵਿੱਚ ਪ੍ਰੇਮ ਪੈ ਜਾਏ, ਇਹ ਮਨ ਦਾ ਉਧਾਰ ਆ। ਖਿਨ ਮੈਂ ਥਾਪ ਉਥਾਪੇ ਕੁਦਰਤ, ਸਭ ਕਰਤੇ ਕੇ ਕਾਰਨਾ। ਕਹਿੰਦੇ ਉਸ ਪਰਮੇਸ਼ਰ ਦੀ ਸਾਰੀ ਖੇਡ ਆ, ਇੱਕ ਪਲ ਵਿੱਚ ਸ੍ਰਿਸ਼ਟੀ ਨੂੰ ਬਣਾ ਸਕਦਾ, ਇੱਕ ਪਲ ਵਿੱਚ ਨਾਸ਼ ਕਰ ਸਕਦਾ। ਇਹ ਸਭ ਉਹਦੀਆਂ ਖੇਡਾਂ ਨੇ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਬਿਦਾਰਨਾ।
ਕਹਿੰਦੇ ਸਾਧੂ ਦੀ ਸੰਗਤ ਕੀਤਿਆਂ ਜੀਵ ਦੇ ਅੰਦਰੋਂ ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਹ ਸਾਰੇ ਵਿਕਾਰ ਨਿਕਲ ਜਾਂਦੇ ਨੇ। ਕਿਉਂ? ਸਾਧੂ ਦੀ ਸੰਗਤ ਦੇ ਵਿੱਚ ਉਸ ਪਰਮੇਸ਼ਰ ਦੇ ਨਾਮ ਦਾ ਜਾਪ ਹੋਣਾ, ਜਿਹੜਾ ਨਾਮ ਹੈ ਸਾਰੇ ਵਿਕਾਰ ਬਾਹਰ ਕੱਢ ਦਿੰਦਾ। ਨਾਮ ਜਪਤ ਮਨ ਨਿਰਮਲ ਹੋਵੈ, ਸੂਖੈ ਸੂਖ ਗੁਦਾਰਨਾ। ਪਰਮੇਸ਼ਰ ਦਾ ਨਾਮ ਜਪਿਆਂ ਜੀਵ ਦਾ ਹਿਰਦਾ ਨਿਰਮਲ ਹੋ ਜਾਂਦਾ, ਫਿਰ ਉਹਦੀ ਜੀਵਨ ਦੀ ਰੂਪੀ ਰਾਤਰੀ ਆ ਸੁੱਖਾਂ 'ਚ ਬਤੀਤ ਹੁੰਦੀ ਆ। ਭਗਤ ਸਰਣ ਜੋ ਆਵੈ ਪ੍ਰਾਣੀ, ਤਿਸ ਈਹਾ ਊਹਾ ਨਾ ਹਾਰਨਾ। ਜੋ ਵੀ ਜੀਵ ਕਹਿੰਦੇ ਭਗਤ ਜਨਾਂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਉਹ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਹਾਰਦੇ ਨਹੀਂ, ਜਿੱਤਦੇ ਨੇ। ਸੂਖ ਦੂਖ ਇਸ ਮਨ ਕੀ ਬਿਰਥਾ, ਤੁਮ ਹੀ ਆਗੈ ਸਾਰਨਾ। ਕਹਿੰਦੇ ਹੇ ਪਰਮੇਸ਼ਰ ਜੀ, ਜੀਵ ਆਪਣੇ ਸੁੱਖਾਂ ਦੀ ਮੰਗ, ਦੁੱਖਾਂ ਦੀ ਪੁਕਾਰ ਤੇਰੇ ਅੱਗੇ ਹੀ ਕਰਦਾ ਹੈ, ਕਿਉਂਕਿ ਹੋਰ ਤੇ ਕੋਈ ਦਰ ਨਹੀਂ ਨਾ ਤੇਰੇ ਦਰ ਨੂੰ ਛੱਡ ਕੇ, ਜੋ ਸਾਰੀਆਂ ਮੰਗਾਂ ਪੂਰੀਆਂ ਕਰ ਸਕੇ, ਇੱਛਾ ਪੂਰੀਆਂ ਕਰ ਸਕੇ। ਤੂੰ ਦਾਤਾ ਸਭਨਾ ਜੀਆਂ ਕਾ, ਆਪਨ ਕੀਆ ਪਾਲਨਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਤੂੰ ਹੀ ਆਪਣੇ ਪੈਦਾ ਕੀਤੇ ਬੱਚਿਆਂ ਨੂੰ ਪਾਲ ਰਿਹਾ। ਅਨੇਕ ਬਾਰ ਕੋਟ ਜਨ ਊਪਰ, ਨਾਨਕ ਵੰਜੈ ਵਾਰਨਾ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜਾ ਜੀਵ ਪਰਮੇਸ਼ਰ ਦਾ ਸੇਵਕ ਬਣ ਗਿਆ, ਪਰਮੇਸ਼ਰ ਦਾ ਦਾਸ ਬਣ ਗਿਆ, ਪਰਮੇਸ਼ਰ ਦਾ ਜਨ ਬਣ ਗਿਆ, ਕਹਿੰਦੇ ਕਰੋੜਾਂ ਕਰੋੜਾਂ ਨਮਸਕਾਰ ਆ ਉਸ ਜੀਵ ਨੂੰ ਜਿਹਨੇ ਪਰਮੇਸ਼ਰ ਦੇ ਦਰ ਦੀ ਸ਼ਰਨ ਲੈ ਲਈ, ਪਰਮੇਸ਼ਰ ਦਾ ਸੇਵਕ ਬਣ ਗਿਆ, ਉਹਨੂੰ ਕੋਟਨ ਨਮਸਕਾਰ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।